ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਆਹ ਜਿਹੜੀ ਨੀਲੀ ਰਾਵੀ ਦੀ ਮੱਝ ਦਿਖਾਉਣੇ ਆ।
ਠੀਕ ਹੈ ਸਲੀਮ।
ਬੱਚਾ ਬੈਠਾ ਹੈ ਕੋਲ ਸਾਹਮਣੇ ਤੇ ਬੱਚੇ ਹਾਂ।
ਦੇ ਦੇ ਕੇ ਇੱਕ ਮਿੰਟ। ਉਹਨਾਂ ਧਾਰਾਂ ਮਾਰ ਲਈਆਂ, ਸਾਰਾ ਕੁਝ ਕੀਤਾ। ਅਸੀਂ ਨਾ ਕੱਚੀ ਗੱਲ ਕਰੀਏ, ਨਾ ਲੈਣਾ ਨਾ ਦੇਣਾ। ਅਸੀਂ ਉਹਨਾਂ ਨਾਲ ਵੱਧ ਹੀ ਲਾਂਗੇ ਜੇ ਤੂੰ ਸਾਨੂੰ ਦੇਣੀ ਹੈ। ਭਰਾ ਨੇ ਤੇਰੀ ਹੈ ਮਰਜ਼ੀ।
ਬਸ।
ਦੱਸ। ਫਿਰ ਤੂੰ ਐਂ ਦੱਸ ਕਰਜੀਤ, ਤੂੰ ਮੈਨੂੰ ਪਿਛਲੇ ਗੇੜੇ ਵੀ ਨਹੀਂ ਮੈਂ ਦਿੱਤੀ, ਐ ਮੈਨੂੰ ਟਾਲ ਦਿੰਦਾ। ਤੂੰ ਮੇਰੇ ਨਾਲ ਵਿਹਾਰ ਪਾ, ਗੱਲ ਸੁਣ ਲੈ ਤੇਰੀ, ਮੈਂ ਵੇਚਿਆ ਕਰਾਂਗਾ ਇਹ ਗੇੜੇ। ਜਾ ਦੋ ਉੱਤੇ ਖੜ ਜਾ ਹੁਣ ਤੂੰ ਖੜੇ।
ਜਾ ਬੈਠ, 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 ਬੈਠ।
ਬੱਚੇ ਦੇ ਕਰ ਲੈ।
ਮੈਂ ਪੂਰੀ ਜਾਣਕਾਰੀ ਦਿੰਨੇ ਆ ਦੋਸਤੋ ਹਨਾ। ਆਪਾਂ ਜੇ ਇਹ ਗੱਲ ਕਰੀਏ ਹਨਾ, ਮੱਝ ਦਾ ਦਿਖਾਉਣ ਦਾ ਮਤਲਬ ਇਹ ਵੀ ਕਰੈਕਟਰ ਪੱਖੋਂ ਬਹੁਤ ਚੰਗੀ ਮੱਝ ਆ, ਸੋਹਣੀ ਮੱਝ। ਬਾਕੀ ਇੱਕ ਪ੍ਰੋਬਲਮ ਜ਼ਰੂਰ ਹੋਊਗੀ ਹਨਾ, ਜਿਹੜਾ ਕੋਈ ਘਾਟਾ ਵਾਧਾ ਹੁੰਦਾ। ਆਹ ਦੇਖੋ ਤੁਸੀਂ ਬੱਚੇ ਦੀ ਜੇ ਗੱਲ ਕਰੀਏ ਆਪਾਂ, ਬੱਚਾ ਪੂਰਾ ਇਹਦਾ। ਤੇ ਬਾਕੀ ਸੋਹਣੀ ਬਹੁਤ ਮੱਝ ਲੱਗੀ ਹਨਾ, ਮੈਂ ਤਾਂ ਮੈਂ ਕਿਹਾ ਵੀ ਫੱਗੂ ਮੰਡੀ ਤੇ ਇਹ ਲੈ ਕੇ ਆਈ ਸੀ ਮੱਝ। ਦੇਖੋ ਤੁਸੀਂ ਕਰੈਕਟਰ ਪੱਖੋਂ ਹਨਾ, ਥਣ ਲੇਵੇ ਦੀ ਜਿਹੜਾ ਧਾਰ ਦੀ ਧਾਰ ਕਿੱਡੀ ਚੰਗੀ ਇਹਦੀ, ਤੁਸੀਂ ਉਹ ਦੇਖ ਲਓ। ਚੰਗੀ ਮੱਝ, ਬਹੁਤ ਚੰਗੀ ਮੱਝ। ਇੱਕ ਗੱਲ ਹੋਰ ਹੋ ਗਈ ਬਸ ਵੀ ਜਿਹੜੀ ਗੱਲ ਕਿੰਨੇ ਦੀ ਘਾਟ ਲਈ। ਅੱਛਾ, ਜਾਣਕਾਰੀ ਆਪਾਂ ਤੁਹਾਨੂੰ ਦੇ ਸਕਦੇ ਹਾਂ ਇੱਕ ਹਨਾ ਵੀ ਜੇ ਇਹਦਾ ਬੱਚਾ ਹੁੰਦਾ ਉਹ ਬਹੁਤ ਨਾਲ ਹੁੰਦਾ, ਫਿਰ ਇਦੋਂ ਵੀ ਚੰਗੀ ਹੁੰਦੀ। 92,000 ਰੁਪਏ ਦੀ ਮੈਂਸ ਖਰੀਦੀ ਹੈ ਦੋਸਤੋ ਇਹ ਬਾਈਆਂ ਨੇ। ਬੱਚੇ ਦੇ ਉੱਤੇ ਧਾਰਾਂ ਮਾਰ ਕੇ ਜਿਹੜੀਆਂ ਚੈੱਕ ਕਰ ਲੈਣਗੇ। ਦੇਖੋ।
ਜੀ ਤਾਂ ਆਪਾਂ ਤੋਂ ਪਹਿਲੀ ਮੈਂ ਲਈ।
18 ਕਿਲੋ ਜੀ। ਅੱਛਾ ਜੀ, 18 ਕਿਲੋ ਦੀ ਗਾਰੰਟੀ ਆ। ਠੀਕ ਹੈ। ਆਪਾਂ ਗੱਲਬਾਤ ਕਰਵਾਉਣੇ ਆ ਮਾਲਕਾਂ ਨਾਲ ਤੁਹਾਡੀ। ਤੇ ਕਿਹੜਾ ਪਿੰਡ ਹੈ ਜੀ ਤੁਹਾਡਾ ਆਪਣਾ?
ਮੁਕਤਸਰ ਜੀ।
ਮੁਕਤਸਰ। ਠੀਕ ਹੈ ਜੀ, ਠੀਕ ਹੈ। ਤੇ ਇਹ ਬੱਚੇ ਦਾ ਕਰਕੇ ਬਸ ਆਪਣਾ ਜਿਹੜਾ ਉਹ।
ਹਾਂ, ਪਹਿਲਾਂ 1.15 ਲੱਗਦਾ ਸੀ ਸਵੇਰੇ।
ਅੱਛਾ, ਸਵੇਰੇ 1.15 ਲਾਉਂਦੇ ਸੀਗੇ। ਤੇ ਹੁਣ ਫਿਰ ਕਿੰਨੇ ਦੀ ਹੋਈ ਹੈ?
ਹੁਣ ਤਾਂ 95 ਦੀ।
ਅੱਛਾ, ਅਸੀਂ ਬਾਈ ਕਹਿੰਦਾ ਸੀ 92 ਦੀ ਹੋਈ ਹੈਗੀ।
ਨਹੀਂ, ਨਹੀਂ, 95।
ਅੱਛਾ ਅੱਛਾ, 95 ਦੀ। ਚਲੋ ਕੋਈ ਗੱਲ ਨਹੀਂ, ਉਹ ਤਾਂ ਚਲੋ ਆਏ ਆ ਵੀ ਹਨਾ ਮਾੜਾ ਮੋਟਾ ਵੀ। ਬਾਕੀ ਤੁਸੀਂ ਦੇਖ ਲਓ ਵੀ ਮੁਕਤਸਰ ਦੀ ਮੱਝ ਹੈਗੀ ਬਾਈਆਂ ਦੀ ਹਨਾ, ਤੇ ਘਾਟਾ ਜਿਹੜਾ ਰਲਿਆ ਹੋਵੇ ਉਹ ਤੁਹਾਨੂੰ ਪਤਾ ਹੀ ਆ। 92,000 ਰੁਪਏ ਦੀ, 95 ਦੀ ਲਾ ਲਓ, 92 ਦੀ ਲਾ ਲਓ, ਮੱਝ ਬਹੁਤ ਜ਼ਿਆਦਾ ਚੰਗੀ ਆ ਕਰੈਕਟਰ ਪੱਖੋਂ। ਤੁਸੀਂ ਜਰੂਰ ਦੱਸਿਓ ਹਨਾ ਤੁਹਾਨੂੰ ਇਹ ਮੱਝ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ। ਤੇ ਬਾਕੀ ਮੈਨੂੰ ਲੱਗਦਾ ਮਗਰ ਨਾਲੇ ਹੋਊ, ਮੈਨੂੰ ਐਂ ਲੱਗਦਾ ਕੱਟੀ।
ਐ ਕੱਟਾ ਸੀਗਾ ਦੋਸਤੋ ਹਨਾ। ਤੇ ਆ ਜਾਓ, ਤੇ ਇੱਕ ਮੱਝ ਤੁਹਾਨੂੰ ਆਹ ਦਿਖਾ ਦਾਂ ਹਨਾ, ਜਿਵੇਂ ਇਹ ਮੱਝ ਵੀ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਚੰਗੀ ਆ। ਠੀਕ ਹੈ, ਆਹ ਦੇਖੋ, ਘੱਟੋ ਘੱਟ ਨਾ ਵਾਲਾ 16 ਤੋਂ 17 ਕਿਲੋ ਦੁੱਧ ਪਾਊਗੀ ਇਹ ਮੱਝ। 16 ਕਿਲੋ ਦਾ, 15 ਕਿਲੋ ਦਾ ਗਰੰਟੀ ਆ। ਪਿੱਠ ਪੁੜੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਇਹੋ ਜਿਹੀਆਂ ਮੱਝਾਂ ਜਿਹੜੀਆਂ ਨਾ, ਕਹਿਣ ਤੋਂ ਭਾਵ ਵੀ ਇਹ ਅੱਜ ਇਸ ਮੱਝ ਦਾ ਰੇਟ ਜੇ ਆਪਾਂ ਗੱਲ ਕਰੀਏ ਹਨਾ ਰੇਟ ਦੀ, ਇਹੋ ਜਿਹੀਆਂ ਮੱਝਾਂ 16 ਕਿਲੋ ਦੁੱਧ ਦੀ ਬਣਤਰ ਵਾਲੀਆਂ ਮੱਝਾਂ ਤੁਹਾਨੂੰ ਮੈਂ ਦੱਸਦਾ ਵੀ ਘੱਟੋ ਘੱਟ ਇੱਕ 30 ਤੂ ਦੀ ਹਨਾ ਅੱਜ ਇਹ ਮੱਝ ਹੈਗੀ ਆ। ਤੇ ਤੁਸੀਂ ਜ਼ਰੂਰ ਦੱਸਿਓ ਸਵਾ ਸਵਾ ਦੀ, ਬਸ ਇੱਥੇ ਆਪਣਾ ਐਸਟੀਮੇਟ ਹੈ ਇਹ, ਬਾਕੀ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ ਇਹ ਫੱਗੂ ਮੰਡੀ ਦੀ ਵੀਡੀਓ। ਅੱਜ ਇੱਕ ਵਾਰੀ ਫੇਰ ਜਿਹੜੀ ਹੈਗੀ ਮਾਲਕਾਂ ਨੇ ਤੋਰ ਲਈ, ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ। ਦੇਖੋ, ਇਹ ਹੈਗੀ ਹੈ ਕਿਸੇ ਪਾਸੋਂ ਘਾਟ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਹਾਂ। ਆਹ ਦੇਖੋ ਸਿੰਗਾਂ ਸੁੰਗਾਂ ਦੀ ਦੇਖੋ, ਇਹੋ ਜਿਹੀਆਂ ਮੱਝਾਂ ਜਿਹੜੀਆਂ 3 ਕੁ ਦਿਨ ਸੂਈ ਨੂੰ ਹੋਏ ਆ, ਮੈਨੂੰ ਐਂ ਲੱਗਦਾ 3 ਕੁ ਦਿਨ, ਸਿਰਫ 3 ਦਿਨ, ਤੇ ਚੰਗੇ ਲੇਵੇ ਲਈ ਸ਼ੇਅਰ ਜ਼ਰੂਰ ਕਰਿਓ। ਆਜੋ ਅੱਗੇ ਹੋਰ ਦਿਖਾਉਣੇ ਆ ਮੰਡੀ ਦਾ ਮਾਹੌਲ। ਤੇ ਆਜੋ ਇੱਕ ਹੋਰ ਦਿਖਾਉਣਾ ਮੈਂ ਤੁਹਾਨੂੰ ਮੱਝ, ਇਹ ਵੀ ਚੰਗੀ ਆ। ਲੈ ऐसी भैंस ਕਹਿੰਦਾ कभी मिलती है, ਬਾਈ ਬੋਲ ਰਹਾ ਹੈ। ਬਹੁਤ ਚੰਗੀ ਮੱਝ ਹੈ ਵੀ, ਖੁੱਲੇ ਲੇਵੇ ਵਾਲੀ। ਮੋੜ ਲਾ ਕਰਾ, ਮੋੜ ਲਾ, ਮੋੜ ਲਾ। ਚੰਗੀ ਹੈ, ਚੰਗੀ ਹੈ। ਮੈਂ ਸਿੰਗਾਂ ਤੋਂ ਤੁਸੀਂ ਦੇਖ ਸਕਦੇ ਹੋ ਵੀ ਜ਼ਰੂਰ ਸਿੰਗ ਭੁਰੇ ਆ, ਪਰ ਥੱਲੋਂ ਦੇਖੋ। ਆ ਜਾਓ, ਦੇਖ ਲਓ ਮਾਹੌਲ ਤੁਸੀਂ। ਆ ਜਾਓ ਇਧਰ, ਓਵਰਵਿਊ ਚੈੱਕ ਕਰਾ ਦਈਏ ਤੁਹਾਨੂੰ ਹਨਾ, ਮੰਡੀ ਦਾ ਮਾਹੌਲ ਆ ਜਿਹੜਾ ਉਹ ਦਿਖਾ ਦਈਏ। ਪਰ ਕਿਵੇਂ ਆ ਬਾਈ ਅੱਜ?
ਠੀਕ ਹੈ ਬਾਈ।
ਠੰਡਾ ਰਿਹਾ ਕਿ ਤੱਤਾ?
ਠੰਡਾ ਹੀ ਹੈ ਬਾਈ।
ਠੰਡਾ ਹੀ ਹੈ? ਕੀ ਗੱਲ?
ਆ ਮੀਂਹ ਮੂੰਹ ਦਾ ਕਰਕੇ ਹੀ ਯਾਰ ਲਾਲਾ ਤੂੰ।
ਪਾਣੀ ਪੂਣੀ ਕਰਕੇ ਹਨਾ ਠੰਡਾ ਹੀ ਹੈ। ਠੀਕ ਹੈ। ਕਿਵੇਂ ਮਾਲ ਵਿਕਿਆ ਬਾਈ ਅੱਜ?
ਅੱਜ ਕਿਹੜਾ ਵਿਕਿਆ?
ਵਿਕਿਆ ਨਹੀਂ ਯਾਰ, ਵਿੱਚ ਕਹੀ ਜਾਂਦੇ ਵਧੀਆ ਵਿਕਿਆ ਅੱਜ।
ਸਾਡਾ ਤਾਂ ਭਰਾ ਵਿਕਿਆ ਨਹੀਂ।
ਅੱਛਾ, ਠੀਕ ਹੈ।
ਚਾਰ ਲਿਆਈ, ਚਾਰ ਹੀ ਖੜੀ ਹੈ।
ਚਾਰ ਲਿਆਇਆ ਸੀ, ਚੱਕ ਲਾ। ਲੈ ਆ ਮੈਂ ਤਾਂ ਜੇ ਅੱਕ ਗਏ, ਕਹਿੰਦਾ ਵੀ ਚਾਰ ਲਿਆਏ ਸੀ, ਚਾਰੇ ਖੜੀਆਂ ਆਇਆ। ਵਿੱਚ ਦੀ ਵੀਡੀਓ ਲੰਮੀ ਹੋ ਜਾਊ, ਫਿਰ ਆਪਾਂ ਮਾੜੇ ਜਿਹੇ ਰੋਕ ਕੇ ਅੱਗੇ ਜੇ ਕੋਈ ਹੋਰ ਵੀਰ ਕੋਈ ਮਿਲਦਾ ਹਨਾ, ਉਹਨੂੰ ਵੀ ਪੁੱਛਾਂਗੇ। ਮੈਨੂੰ ਅੱਜ ਪਤਾ ਨਹੀਂ ਕਿਵੇਂ ਅੱਜ ਠੀਕ ਲੱਗਿਆ ਕੰਮ। ਮੈਨੂੰ ਠੀਕ ਲੱਗਿਆ। ਆ ਮੈਂ ਦੇਖੋਗੇ ਤਕਰੀਬਨ ਤਕਰੀਬਨ ਮੈਨੂੰ ਐਂ ਲੱਗਦਾ ਮੀਂਹ ਦਾ ਕਰਕੇ ਤਾਂ ਇਫੈਕਟ ਪੈ ਸਕਦਾ ਹਨਾ। ਤੇ ਮੱਝਾਂ ਦਾ ਊਂ ਚੰਗੀਆਂ, ਮੱਝਾਂ ਦੀ ਗੱਲ ਕਰੀਏ ਨਾ, ਮੱਝਾਂ ਚੰਗੀਆਂ ਆਉਂਦੀਆਂ ਇੱਥੇ ਮੰਡੀ ਤੇ। ਮੱਝਾਂ ਮਾੜੀਆਂ ਨਹੀਂ, ਮੱਝਾਂ ਬਹੁਤ ਸਾਫ਼ ਸੁਥਰੀਆਂ ਮੱਝਾਂ ਆਉਂਦੀਆਂ। ਤੇ ਬਾਕੀ ਹੁਣ ਤਾਂ ਜਿਵੇਂ ਪਹਿਲਾਂ ਮੀਂਹ ਪੈਣ ਲੱਗ ਗਿਆ, ਮੀਂਹ ਦੇ ਵਿੱਚ ਕੀ ਆ ਤੁਹਾਨੂੰ ਪਤਾ ਵੀ ਕਈ ਵੀਰ ਹੁੰਦੇ ਨੇ ਹਨਾ, ਜੋ ਮਾਲ ਵਿਕਣੋਂ ਹਟ ਜੇ ਫਿਰ ਉਹ ਲੈ ਲੂ ਜਾਂਦੇ ਨੇ ਵੀ ਚਲੋ ਇੱਥੇ ਹੁਣ ਮੀਂਹ ਪੈਣ ਲੱਗ ਗਿਆ, ਗਾਹਕ ਦਾ ਫਰਕ ਪੈ ਜਾਂਦਾ ਮੱਲੋ ਮੱਲੀ। ਮੈਂ ਵੀਡੀਓ ਤੁਹਾਨੂੰ ਪਤਾ ਵੀ ਬੰਦ ਨਹੀਂ ਕੀਤੀ। ਆ ਬੂਰੀ ਮੈਂ ਖੜਾ ਦਈਏ, ਬੂਰੀ ਦਾ ਪੁੱਛ ਕੇ ਬਾਈਆਂ ਨੂੰ। ਬੂਰੀ ਚੰਗੀ ਲੱਗਦੀ ਆ। ਹਾਂ ਓਏ ਚੰਗੀ ਆ। ਕੀ ਰੇਟ ਆ ਬਈ ਬੂਰੀ ਦਾ? ਅੱਛਾ 140। ਚਲੋ ਦੇਖਾਂ ਆਸੇ ਪਾਸਿਓਂ। ਇਹ ਰੇਟ ਬਾਹਲਾ ਨਹੀਂ ਕਰੀ ਜਾਂਦਾ ਬਾਈ ਓਏ, ਰੇਟ ਵੱਧ ਨਹੀਂ ਕਿ ਮੈਨੂੰ ਲੱਗਦਾ ਸਹੀ ਆ। ਚੱਲ ਇਹ ਇੱਧਰ ਖੜੀਆਂ। ਚਲੋ ਮਹਾ ਲਾਈਵ ਅੱਜ ਤੁਹਾਨੂੰ ਪਤਾ ਵੀ ਹੋਇਆ ਨਹੀਂ, ਲਾਈਵ ਦੇ ਵਿੱਚ ਇੰਨਾ ਪਸ਼ੂ ਮਤਲਬ ਜਿਹੜਾ ਇੱਧਰ ਖੜਾ ਹੈਗਾ ਸਾਰੇ ਇਹ ਵਿਕੇ ਹੋਏ ਨੇ, ਮਾਲ ਜਿਹੜਾ ਵਿਕਿਆ ਹੋਇਆ ਇਕੱਠਾ। ਇਹੋ ਜਿਹੀਆਂ ਮੱਝਾਂ ਆਉਂਦੀਆਂ, ਤੁਸੀਂ ਮਾੜਾ ਜਿਹਾ ਜਿਹੜਾ ਹੈਗਾ ਦੇਖ ਸਕਦੇ ਹੋ। ਅੱਜ ਮੈਨੂੰ ਐਂ ਲੱਗਦਾ ਵੀ ਜਿਹੜਾ ਬਾਅਦ ਚੋਂ ਚਲਾਇਆ ਉਹ ਲਾਈਵ ਵਾਲਾ ਕੰਮ ਹੀ ਸਮਝ ਕੇ ਦੇਖਿਓ। ਠੀਕ ਆ, ਧੰਨਵਾਦ ਸਾਰਿਆਂ ਦਾ।